ਉਮਰਾਂ ਦੇ ਨਾਲ ਜੇ ਚਿਹਰੇ ਬਦਲਣ, ਉਮਰਾਂ ਦੇ ਨਾਲ ਜੇ ਚਿਹਰੇ ਬਦਲਣ, ਫਰਕ ਜਮਾਂ ਨਹੀਂ ਪੈਂਦਾ। ਬਿਨਾਂ ਉਮਰਾਂ ਤੋਂ ਬਦਲਦੇ ਚਿਹਰੇ ਔਖਾ ਕਰਦੇ ਨੇ। ਇੱਕ ਚਿਹਰੇ ਤੇ ਦੂਜਾ ਚਿਹਰਾ ਜੋ ਲਾ ਕੇ ਰੱਖਦੇ ਨੇ, ਉਹ ਚਿਹਰੇ ਹੀ ਹਰ ਵਾਰ ਕਿਉਂ ਧੋਖਾ ਕਰਦੇ ਨੇ। ਰੋਂਦੇ ਚਿਹਰੇ, ਰੋਂਦੇ ਚਿਹਰੇ ਖੁਸ਼ੀਆਂ ਹੋਣ ਤੇ ਵੀ ਮੁਰਝਾਉਂਦੇ ਦੇਖੇ ਮੈਂ। ਹੱਸਦੇ ਚਿਹਰੇ ਆਪਣੇ ਦੁੱਖਾਂ ਨੂੰ ਭੁੱਲ ਕੇ ਮਹਿਫਿਲਾਂ ਵਿੱਚ ਰੰਗ ਜਮਾਉਂਦੇ ਦੇਖੇ ਮੈਂ। ਚਲਾਕ ਚਿਹਰਿਆਂ ਦਾ ਦੌਰ ਹੈ ਇਹ, ਚਲਾਕ ਚਿਹਰਿਆਂ ਦਾ ਦੌਰ ਹੈ ਇਹ, ਨਹੀਂ ਚੱਲਦੀ ਭੋਲੇ ਭਾਲਿਆਂ ਦੀ। ਅੱਧੀ ਦੁਨੀਆ ਖਾ ਗਈ ਮਿੱਤਰੋ, ਅੱਧੀ ਦੁਨੀਆ ਖਾ ਗਈ ਮਿੱਤਰੋ ਲੜਾਈ ਚਿਹਰੇ ਗੋਰੇ ਕਾਲਿਆਂ ਦੀ, ਚਿਹਰੇ ਗੋਰੇ ਕਾਲਿਆਂ ਦੀ।